ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਹੁਣ ਤੋਂ ਲੈ ਕੇ ਅਗਲੇ 24 ਘੰਟੇ ਅਤੇ 3 ਤੋਂ 4 ਦਿਨਾਂ ਦੀ ਮੌਸਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੌਸਮ ਦੇ ਵਿੱਚ ਕਿਸ ਤਰ੍ਹਾਂ ਦੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਤਕਰੀਬਨ ਆਪਾਂ ਨੂੰ ਰਾਤ ਤੋਂ ਹੀ ਕਈ ਇਲਾਕਿਆਂ ਦੇ ਵਿੱਚ ਟੁੱਟਵੇਂ ਤੋਂ ਦਰਮਿਆਨੇ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਹਨ। ਕਿਹੜੇ ਹਿੱਸਿਆਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇ ਚਾਂਸ ਬਣਦੇ ਹੋਏ ਦਿਖਾਈ ਦੇਣਗੇ, ਸਭ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਅਪਡੇਟ ਲਗਾਤਾਰ ਬਿਨਾਂ ਰੁਕਾਵਟ ਤੋਂ ਤੁਹਾਡੇ ਤੱਕ ਪਹੁੰਚਦੀ ਰਹੇ। ਜੇਕਰ ਹੁਣ ਸਭ ਤੋਂ ਪਹਿਲਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਦੇ ਉੱਤਰ ਪੂਰਬੀ ਖੇਤਰ ਹੋ ਗਏ ਤੇ ਪੂਰਬੀ ਖੇਤਰ ਹੋ ਗਏ, ਇਹਨਾਂ ਦੇ ਵਿੱਚ ਟੁੱਟਵੇਂ ਦਰਮਿਆਨੇ ਸਿਸਟਮ ਅੱਧ ਰਾਤ ਤੋਂ ਹੀ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇਕਰ ਹਵਾਵਾਂ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਦੇ ਵਿੱਚ ਆਪਾਂ ਨੂੰ ਦੱਖਣ ਪੱਛਮ ਦੀਆਂ ਹਵਾਵਾਂ ਤੇ ਦੱਖਣ ਪੂਰਬ ਦੀਆਂ ਹਵਾਵਾਂ ਬੰਗਾਲ ਦੀ ਖਾੜੀ ਤੋਂ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। ਜੇਕਰ ਸਭ ਤੋਂ ਪਹਿਲਾਂ ਲੋ ਪ੍ਰੈਸ਼ਰ ਏਰੀਏ ਦੀ ਗੱਲ ਕਰੀਏ, ਬੰਗਾਲ ਦੀ ਖਾੜੀ ਦੇ ਵਿੱਚ ਲਗਾਤਾਰ ਲੋ ਪ੍ਰੈਸ਼ਰ ਦਾ ਏਰੀਆ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਸਿੱਧੀਆਂ ਨਮੀ ਵਾਲੀਆਂ ਹਵਾਵਾਂ ਆਪਾਂ ਨੂੰ ਉੱਤਰ ਭਾਰਤ ਦੇ ਵੱਲ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ ਤੇ ਜਿਸ ਨਾਲ ਪਹਾੜੀ ਖੇਤਰਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਉਸੇ ਤਰ੍ਹਾਂ ਪੰਜਾਬ ਦੇ ਇਲਾਕਿਆਂ ਦੇ ਵਿੱਚ ਵੀ ਵੱਖ-ਵੱਖ ਖੇਤਰਾਂ ਦੇ ਵਿੱਚ ਇਸ ਟਾਈਮ ਆਪਾਂ ਨੂੰ ਟੁੱਟਵੇਂ ਤੋਂ ਦਰਮਿਆਨੇ ਕਾਰਵਾਈਆਂ ਦੇ ਆਸਾਰ ਬਣਦੇ ਹੋਏ ਦਿਖਾਈ ਦੇ ਰਹੇ। ਅੱਗੇ ਜੇ ਹੁਣ ਆਪਾਂ ਪਹਿਲਾਂ ਮੌਨਸੂਨੀ ਟਰਫ ਦੀ ਗੱਲ ਕਰੀਏ, ਲਗਾਤਾਰ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਤੋਂ, ਪੂਰਬੀ ਇਲਾਕਿਆਂ ਤੋਂ ਹੁੰਦੀ ਐਕਟੀਵੇਟ ਦੇਖਣ ਨੂੰ ਮਿਲੀ ਹੈ, ਜਿਸ ਨਾਲ ਤਕਰੀਬਨ ਆਪਾਂ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇ ਚਾਂਸ ਵੱਧ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇਕਰ ਹੁਣ ਆਪਾਂ ਸਭ ਤੋਂ ਪਹਿਲਾਂ ਆਉਣ ਵਾਲੇ 24 ਘੰਟਿਆਂ ਦੇ ਮੌਸਮ ਦੀ ਗੱਲ ਕਰੀਏ ਤਾਂ ਇਸ ਟਾਈਮ ਤੁਸੀਂ ਲਾਈਵ ਸੈਟੇਲਾਈਟ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਟੁੱਟਵੇਂ ਦਰਮਿਆਨੇ ਸਿਸਟਮ ਦੇਖਣ ਨੂੰ ਮਿਲ ਰਹੇ ਹਨ। ਜੇਕਰ ਉੱਤਰ ਪੂਰਬੀ ਇਲਾਕਿਆਂ ਦੀ ਗੱਲ ਕਰੀਏ, ਉੱਤਰ ਪੂਰਬੀ ਇਲਾਕੇ ਅਤੇ ਉੱਤਰ ਪੱਛਮੀ ਇਲਾਕੇ ਹੋ ਗਏ ਤੇ ਕੁਝ ਪੰਜਾਬ ਦੇ ਪੂਰਬੀ ਖੇਤਰ ਹੋ ਗਏ ਜਿਹੜੇ ਹਿਮਾਚਲ ਨਾਲ ਟੱਚ ਕਰਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਤੋਂ ਦਰਮਿਆਨੇ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਹਨ, ਜਿਸ ਦੇ ਵਿੱਚ ਗੁਰਦਾਸਪੁਰ ਦੇ ਇਲਾਕੇ ਹੋ ਗਏ, ਹੁਸ਼ਿਆਰਪੁਰ ਹੋ ਗਿਆ, ਗੜ੍ਹਸ਼ੰਕਰ, ਨਵਾਂਸ਼ਹਿਰ, ਅੰਮ੍ਰਿਤਸਰ ਸਾਹਿਬ, ਪੱਟੀ ਦੇ ਇਲਾਕੇ ਹੋ ਗਏ ਤੇ ਇਹ ਤਰਨਤਾਰਨ ਸਾਹਿਬ ਦੇ ਇਲਾਕੇ ਹੋ ਗਏ, ਜਲੰਧਰ, ਹੁਸ਼ਿਆਰਪੁਰ ਹੋ ਗਿਆ। ਤੇ ਉਸ ਤੋਂ ਬਾਅਦ ਪੰਜਾਬ ਦੇ ਪੂਰਬੀ ਖੇਤਰ ਹੋ ਗਏ, ਪਟਿਆਲਾ ਦੇ ਆਸ-ਪਾਸ ਦੇ ਖੇਤਰ ਹੋ ਗਏ, ਲੁਧਿਆਣਾ ਦੇ ਖੇਤਰ ਹੋ ਗਏ, ਚੰਡੀਗੜ੍ਹ, ਮੋਹਾਲੀ, ਖਰੜ ਹੋ ਗਏ, ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਜੇਕਰ ਹੁਣ ਸਭ ਤੋਂ ਪਹਿਲਾਂ ਜੋ ਮੌਸਮ ਵਿਭਾਗ ਵੱਲੋਂ ਨਾਓਕਾਸ਼ ਅਲਰਟ ਜਾਰੀ ਕੀਤੇ ਗਏ ਹਨ ਉਹ ਦੇਖੀਏ ਤਾਂ ਅਵਕਾਸ਼ ਅਲਰਟ ਕੁਝ ਇਲਾਕਿਆਂ ਦੇ ਵਿੱਚ ਯੈਲੋ ਅਲਰਟ ਤੇ ਕੁਝ ਇਲਾਕਿਆਂ ਵਿੱਚ ਔਰੇਂਜ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਹਨ, ਜਿਸ ਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਖਾਸ ਕਰਕੇ ਪੂਰਬੀ ਜ਼ਿਲ੍ਹੇ ਹੋ ਗਏ, ਜਿਸ ਦੇ ਵਿੱਚ ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ ਤੇ ਡੇਰਾਬੱਸੀ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਮੌਸਮ ਵਿਭਾਗ ਵੱਲੋਂ ਔਰੇਂਜ ਅਲਰਟ ਜਾਰੀ ਕੀਤੇ ਗਏ ਹਨ। ਕੁਝ ਇਲਾਕਿਆਂ ਵਿੱਚ ਦਰਮਿਆਨੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਉਸ ਤੋਂ ਬਾਅਦ ਪਟਿਆਲਾ, ਰਾਜਪੁਰਾ, ਫਤਿਹਗੜ੍ਹ ਸਾਹਿਬ ਦੇ ਇਲਾਕੇ ਹੋ ਗਏ, ਬੱਸੀ ਪਠਾਣਾ ਹੋ ਗਿਆ, ਖਰੜ ਹੋ ਗਿਆ ਤੇ ਚਮਕੌਰ ਸਾਹਿਬ, ਖਮਾਣੋ, ਇਹਨਾਂ ਇਲਾਕਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤੇ ਗਏ ਹਨ। ਉਸ ਤੋਂ ਬਾਅਦ ਮਾਝੇ ਦੇ ਇਲਾਕਿਆਂ ਦੀ ਗੱਲ ਕਰੀਏ, ਜਿਸ ਦੇ ਵਿੱਚ ਦੁਆਬੇ ਦੇ ਇਲਾਕੇ, ਫਗਵਾੜਾ, ਜਲੰਧਰ ਹੋ ਗਿਆ, ਭੁਲੱਥ ਹੋ ਗਿਆ, ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਮੌਸਮ ਵਿਭਾਗ ਵੱਲੋਂ ਔਰੇਂਜ ਅਲਰਟ ਜਾਰੀ ਕੀਤੇ ਗਏ ਹਨ। ਉਸ ਤੋਂ ਬਾਅਦ ਗੁਰਦਾਸਪੁਰ ਦੇ ਇਲਾਕੇ ਹੋ ਗਏ, ਬਟਾਲਾ, ਮੁਕੇਰੀਆਂ, ਦਸੂਹਾ ਹੋ ਗਿਆ, ਬਾਬਾ ਬਕਾਲਾ ਹੋ ਗਿਆ, ਖਡੂਰ ਸਾਹਿਬ, ਕਪੂਰਥਲਾ ਦੇ ਇਲਾਕੇ ਹੋ ਗਏ, ਸੁਲਤਾਨਪੁਰ ਲੋਧੀ, ਸ਼ਾਹਕੋਟ, ਨਕੋਦਰ, ਫਿਲੌਰ ਤੇ ਨਵਾਂਸ਼ਹਿਰ, ਗੜ੍ਹਸ਼ੰਕਰ ਦੇ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਦੇ ਵਿੱਚ ਟੁੱਟਵੇਂ ਤੋਂ ਦਰਮਿਆਨੀਆਂ ਕਾਰਵਾਈਆਂ ਆਉਂਦੇ 3-4 ਘੰਟਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਹਨ।
ਅੱਗੇ ਜੇ ਹੁਣ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ 15 ਅਗਸਤ ਦੀ ਗੱਲ ਕਰੀਏ, ਜਿਸ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਜੇ ਉੱਤਰ ਪੂਰਬੀ ਅਤੇ ਪੂਰਬੀ ਜ਼ਿਲ੍ਹੇ ਹੋ ਗਏ, ਇਹਨਾਂ ਦੇ ਵਿੱਚ ਟੁੱਟਵੇਂ ਦਰਮਿਆਨੀਆਂ ਕਾਰਵਾਈਆਂ ਅਸਾਰ ਦੇਖਣ ਨੂੰ ਮਿਲਣਗੇ। ਪਠਾਨਕੋਟ ਦੇ ਇਲਾਕੇ ਹੋ ਗਏ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ ਹੋ ਗਏ, ਰੂਪਨਗਰ ਹੋ ਗਿਆ ਅਤੇ ਐਸਐਸ ਨਗਰ ਮੋਹਾਲੀ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਟੁੱਟਵੇਂ ਤੋਂ ਦਰਮਿਆਨੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਹੋ ਗਏ, ਗੁਰਦਾਸਪੁਰ ਹੋ ਗਿਆ, ਕਪੂਰਥਲਾ ਹੋ ਗਿਆ, ਜਲੰਧਰ ਦੇ ਇਲਾਕੇ ਹੋ ਗਏ, ਲੁਧਿਆਣਾ ਹੋ ਗਿਆ ਅਤੇ ਪਟਿਆਲਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਤਰਨਤਾਰਨ ਸਾਹਿਬ, ਮੋਗਾ ਹੋ ਗਿਆ ਅਤੇ ਬਰਨਾਲਾ, ਮਾਨਸਾ ਅਤੇ ਸੰਗਰੂਰ ਦੇ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਦੱਖਣ ਪੱਛਮੀ ਇਲਾਕੇ ਹੋ ਗਏ, ਫਾਜ਼ਿਲਕਾ, ਮੁਕਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ ਅਤੇ ਫਿਰੋਜ਼ਪੁਰ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਮੌਸਮ ਤਕਰੀਬਨ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ 16 ਤਰੀਕ ਦੇ ਮੌਸਮ ਦੀ ਗੱਲ ਕਰੀਏ, 16 ਤਰੀਕ ਨੂੰ ਟੁੱਟਵੇਂ ਤੌਰ 'ਤੇ ਪੰਜਾਬ ਦੇ ਉੱਤੇ ਬੱਦਲਵਾਈ ਦੀ ਮੀਂਹ ਦੀਆਂ ਗਤੀਵਿਧੀਆਂ ਜਾਂ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਉੱਤਰ ਪੂਰਬੀ ਜ਼ਿਲ੍ਹਿਆਂ ਦੀ ਗੱਲ ਕਰੀਏ, ਪਠਾਨਕੋਟ ਦੇ ਇਲਾਕੇ, ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਰੂਪਨਗਰ ਹੋ ਗਿਆ, ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਤੋਂ ਦਰਮਿਆਨੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਹੋ ਗਏ, ਗੁਰਦਾਸਪੁਰ ਹੋ ਗਿਆ, ਕਪੂਰਥਲਾ, ਜਲੰਧਰ ਦੇ ਇਲਾਕੇ ਹੋ ਗਏ, ਲੁਧਿਆਣਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਸੰਗਰੂਰ ਦੇ ਇਲਾਕੇ ਹੋ ਗਏ, ਪਟਿਆਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਏ ਅਤੇ ਐਸਐਸ ਨਗਰ ਮੋਹਾਲੀ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਦਰਮਿਆਨੀ ਬੱਦਲਵਾਈ ਦੀ ਆਵਾਜਾਈ, ਕੁਝ ਇਲਾਕਿਆਂ ਦੇ ਵਿੱਚ ਛਿੱਟੇ ਛਰਾਟੇ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਟੁੱਟਵੀਂ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ। ਤਰਨਤਾਰਨ ਸਾਹਿਬ ਦੇ ਇਲਾਕੇ ਹੋ ਗਏ, ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਦੇ ਇਲਾਕੇ ਹੋ ਗਏ, ਮੁਕਤਸਰ ਹੋ ਗਿਆ, ਬਠਿੰਡਾ, ਮਾਨਸਾ ਹੋ ਗਿਆ, ਬਰਨਾਲਾ ਦੇ ਇਲਾਕੇ ਹੋ ਗਏ, ਮੋਗਾ ਹੋ ਗਿਆ, ਫਰੀਦਕੋਟ ਹੋ ਗਿਆ, ਟੁੱਟਵੇਂ ਤੋਂ ਦਰਮਿਆਨੇ ਬੱਦਲਵਾਈ ਦੀ ਕਾਰਵਾਈ ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਕੁਝ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਮਿਲੇਗੀ ਅਤੇ ਕੁਝ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੀਆਂ ਗਤੀਵਿਧੀਆਂ ਦੇ ਚਾਂਸ ਦੇਖਣ ਨੂੰ ਮਿਲ।